ਓਨਟਾਰੀਓ ਵਿੱਚ ਟਰੱਕਿੰਗ ਕੰਪਨੀਆਂ ਦੀ ਨੁਮਾਇੰਦਗੀ ਕਰਨ ਵਾਲੀ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਸੂਬੇ ਭਰ ਵਿੱਚ ਟਰੱਕ ਡਰਾਈਵਰਾਂ ਨੂੰ ਆਉਣ ਵਾਲੀ ਸਥਿਤੀਆਂ ਲਈ ਤਿਆਰ ਰਹਿਣਾ ਚਾਹੀਦਾ ਹੈ, ਭਾਵੇਂ ਕਿ ਕੈਨੇਡਾ ਅਮਰੀਕਾ ਵਪਾਰ ਯੁੱਧ ਅਸਥਾਈ ਤੌਰ ਤੇ ਟਲ ਚੁੱਕਿਆ ਹੈ। ਜਦੋਂ ਕਿ ਦੋਵੇਂ ਅਰਥ ਵਿਵਸਥਾ ਦੀ ਕਾਰਵਾਈ ਵਿੱਚ ਵਿਰਾਮ ਦੀ ਗੱਲ ਦੀ ਵਾਪਸੀ ਇਸ ਸਮੇਂ ਚੱਲ ਰਹੀ ਹੈ, ਕੁਝ truck ਚਾਲਕ ਵਿੱਤੀ ਦਬਾਅ ਦੇ ਬਾਰੇ ਚਿੰਤਤ ਨੇ। ਉਹਨਾਂ ਗੱਲਬਾਤ ਵਿੱਚ ਅਸਫਲ ਹੋਣ ਦੇ ਕਾਰਨ ਆ ਸਕਦੇ ਨੇ। ਦੂਜੇ ਪਾਸੇ ਆਸ਼ਾਵਾਦੀ ਵੀ ਨੇ, ਤੂਫਾਨ ਦਾ ਸਾਹਮਣਾ ਕਰਨ ਲਈ ਉਹ ਬਿਲਕੁਲ ਤਿਆਰ ਨੇ। ਅੰਟਾਰੀਓ ਟਰੱਕਿੰਗ ਐਸੋਸੀਏਸ਼ਨ ਦੇ ਬੁਲਾਰੇ ਮਾਰਕੋ ਬ੍ਰੇਗੋਟੋ ਨੇ ਕਿਹਾ ਹੈ ਕਿ 25% ਟੈਰਿਫ ਲਾਉਣ ਨਾਲ ਇੱਕ ਟਰੱਕਿੰਗ ਉਦਯੋਗ ਨੂੰ ਨੁਕਸਾਨ ਹੋਵੇਗਾ, ਖਾਸ ਕਰਕੇ ਅੰਟਾਰੀਓ ਵਿੱਚ ਇੱਕ ਨਿਰਾਸ਼ਾਜਨਕ ਮਾਲ ਬਾਜ਼ਾਰ ਅਤੇ ਅਸਮਾਨ ਛੂਹ ਰਹੀਆਂ ਕੀਮਤਾਂ ਨਾਲ ਜੂਝ ਰਿਹਾ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਹਫ਼ਤੇ ਤੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਟੈਰਿਫ ਕੈਨੇਡਾ ਦੀ ਸਰਹੱਦਾਂ ਤੇ ਸੁਰੱਖਿਅਤ ਬਿਹਤਰ ਬਣਾਉਣ ਲਈ ਵਚਨਬੱਧਤਾ ਕਾਰਨ 30 ਦਿਨਾਂ ਬਾਅਦ ਇਹਨਾਂ ਨੂੰ ਜਾਰੀ ਕੀਤਾ ਜਾ ਸਕਦਾ ਹੈ। ਟਰੰਪ ਦੀਆਂ ਧਮਕੀਆਂ ਮੁੱਖ ਤੌਰ ਤੇ ਕੈਨੇਡਾ ਅਮਰੀਕਾ ਸਰਹੱਦ ਦੀ ਸੁਰੱਖਿਆ ਦੀ ਘਾਟ ਦੇ ਆਲੇ ਦੁਆਲੇ ਕੇਂਦਰਿਤ ਨੇ, ਜਿਸ ਵਿੱਚ ਫੈਂਟਾਨਿਲ ਵਰਗੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਵੀ ਸ਼ਾਮਲ ਹੈ। ਬੈਗੋਟੋ ਨੇ ਕਿਹਾ ਕਿ ਸੋਮਵਾਰ ਨੂੰ ਖਬਰਾਂ ਤੋਂ ਇਹ ਵੱਡੀ ਰਾਹਤ ਮਿਲੀ ਹੈ, ਪਰ ਕੁਝ ਆਉਣ ਵਾਲਾ ਹੈ, ਪਰ ਟਰੱਕਿੰਗ ਕੰਪਨੀ ਦੀ ਕਿਸਮਤ ਨਿਰਧਾਰਤ ਕਰੇਗਾ ਜੋ ਤੰਗ ਵਿੱਤੀ ਸਥਿਤੀ ਦਾ ਸਾਹਮਣਾ ਕਰ ਰਹੀਆਂ ਨੇ ਅਤੇ ਕਾਰੋਬਾਰ ਵਿੱਚ ਰੁਕਾਵਟਾਂ ਤੇ ਗਿਰਾਵਟਾਂ ਤੋਂ ਬਚ ਨਹੀਂ ਸਕਦੀਆਂ। ਉਹਨਾਂ ਕਿਹਾ ਕਿ ਟੈਰਿਫ ਦੇ ਪ੍ਰਭਾਵ ਨੂੰ ਹੋਰ ਮਜ਼ਬੂਤ ਬਣਾਉਣ ਵਾਲੀ ਮੁੱਖ ਚਿੰਤਾਵਾਂ ਵਿੱਚ ਮਾਲ ਦੀ ਢੋਆ ਢੁਆਈ ਬਾਜ਼ਾਰ ਵਿੱਚ ਸ਼ਾਮਲ ਹੈ, ਜੋ ਭੋਗੋਟ ਦੇ ਅਨੁਸਾਰ 3 ਦਹਾਕਿਆਂ ਦੇ ਸਭ ਤੋਂ ਹੇਠਲੇ ਪੱਧਰ ਤੇ ਨੇੜੇ ਹੋ ਸਕਦੀ ਹੈ ਤੇ ਮਜ਼ਦੂਰੀ ਅਤੇ ਬਾਲਣ ਦੀਆਂ ਕੀਮਤਾਂ ਵਿੱਚ ਵੀ ਵਾਧਾ ਤੇ ਹੋਰ ਕੁਝ ਵੀ ਵੱਧ ਹੋ ਸਕਦਾ ਹੈ। ਹਾਲਾਂਕਿ ਜਦੋਂ ਕਿ ਚਿੰਤਾਵਾਂ ਨੇ ਕਿ ਮੌਕੇ ਤੇ ਹੀ ਬੋਗੇਟ ਨੇ ਕਿਹਾ ਕਿ ਅਸੀਂ ਸਭ ਤੋਂ ਵਧੀਆ ਉਮੀਦ ਕਰਦੇ ਹਾਂ, ਪਰ ਇਸ ਦੌਰਾਨ ਕੈਨੇਡਾ ਦੇ ਸਭ ਤੋਂ ਮਾੜੇ ਹਾਲਾਤਾਂ ਲਈ ਤਿਆਰ ਰਹਿਣ ਦੀ ਲੋੜ ਹੈ। ਇੱਥੇ ਬਹੁਤ ਸਾਰੇ ਅੰਤਰਰਾਸ਼ਟਰੀ ਵਪਾਰ ਰੁਕਾਵਟਾਂ ਜੋ ਸੂਬੇ ਦੇ ਅੰਦਰ ਵਪਾਰ ਲਈ ਰੁਕਾਵਟਾਂ ਦਾ ਕੰਮ ਕਰ ਰਹੇ ਨੇ। ਬੋਰਡ ਨੇ ਕਿਹਾ ਹੈ ਕਿ ਬਹੁਤ ਸਾਰੇ ਟਰੱਕਿੰਗ ਨਿਯਮ, ਭਾਵੇਂ ਇਹ ਵਜ਼ਨ ਅਤੇ ਮਾਪ ਹੋਣ, ਭਾਵੇਂ ਇਹ ਸੂਬੇ ਵਿਚਕਾਰ ਤੁਸੀਂ ਕਿਹੜੇ ਉਤਪਾਦ ਦੀ ਆਵਾਜਾਈ ਕਰ ਸਕਦੇ ਹੋ ਦੇ ਨਿਯਮ ਹੋਣ, ਜੋ ਇਹਨਾਂ ਰੁਕਾਵਟਾਂ ਨੂੰ ਘਟਾਉਣ ਲਈ ਸਮੀਖਿਆ ਦੇ ਅਧੀਨ ਨੇ। ਉਹਨਾਂ ਚਿੰਤਾਵਾਂ ਕੀਤਾ ਲੰਗੀ ਅਧਿਕਾਰੀਆਂ ਦੇ ਬਿਆਨ ਵਿੱਚ ਧਿਆਨ ਕੇਂਦਰਿਤ ਕੀਤਾ ਹੈ। ਫੈਡਰਲ ਟਰਾਂਸਪੋਰਟ ਮੰਤਰੀ ਅਨੀਤਾ ਆਨੰਦ ਨੇ ਕਿਹਾ ਕਿ ਬੁੱਧਵਾਰ ਨੂੰ ਕੈਨੇਡੀਅਨ ਸੂਬਿਆਂ ਵਿਚਕਾਰ ਵਪਾਰ ਦੀ ਰੁਕਾਵਟਾਂ ਵਜੋਂ ਅਕਸਰ ਆਲੋਚਨਾ ਕੀਤੇ ਜਾਣ ਵਾਲੇ ਨਿਯਮਾਂ ਨੂੰ ਇੱਕ ਵਾਰ ਮਹੀਨੇ ਦੇ ਵਿੱਚ ਇਸ ਨੂੰ ਖਤਮ ਕਰ ਦਿੱਤਾ ਜਾਵੇਗਾ। ਲੰਡਨ ਓਨਟਾਰੀਓ ਦੇ ਵਿੱਚ ਜਿੱਥੇ West Coast Transportation Operation Manager ਨੇ ਵੀ ਇਹ ਗੱਲ ਆਖੀ ਹੈ ਕਿ ਅਗਰ ਇਸ ਤਰ੍ਹਾਂ ਦਾ ਕੁਝ ਹੁੰਦਾ ਤਾਂ ਕਿਤੇ ਨਾ ਕਿਤੇ ਵੱਡਾ ਨੁਕਸਾਨ ਟਰੱਕਿੰਗ ਇੰਡਸਟਰੀ ਦੇ ਵਿੱਚ ਹੋਣ ਦੀ ਉਮੀਦ ਜਤਾਈ ਜਾ ਸਕਦੀ ਹੈ। ਤੇ ਹੁਣ ਦੇਖਣਾ ਹੋਵੇਗਾ ਕਿ ਇਸ ਪੂਰੇ ਮਾਮਲੇ ਵਿੱਚ ਜਸਟਿਨ ਟਰੂਡੋ ਦੀ ਸਰਕਾਰ ਟਰੱਕਿੰਗ ਇੰਡਸਟਰੀ ਨੂੰ ਲੈ ਕੇ ਕਿੰਨਾ ਕੁ ਸੀਰੀਅਸ ਹੁੰਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।